ਚੁਣੌਤੀ ਤੋਂ ਤੁਸੀਂ ਗੱਲ ਕੀਤੀ ਹੈ, ਮੈਨੂੰ ਯਾਦ ਆਇਆ ਕਿ ਹੁਣ ਇੱਕ ਬੜਾ ਵੱਡੇ ਪੱਧਰ ਤੇ ਧਰਮ ਪਰਿਵਰਤਨ ਵਾਲੀ ਗੱਲ ਚੱਲ ਰਹੀ ਹੈ, ਇਹ ਵੀ ਇੱਕ ਚੁਣੌਤੀ ਹੈ, ਹਨਾ? ਤਾਂ ਇਹਨੂੰ ਤੁਸੀਂ ਕਿਵੇਂ ਦੇਖ ਰਹੇ ਹੋ ਔਰ ਇਹਦੇ ਲਈ ਤੁਹਾਡੀ ਫੈਡਰੇਸ਼ਨ ਕਿਵੇਂ ਕੰਮ ਕਰ ਰਹੀ ਹੈ?
ਉਦੋਂ ਤੇ ਚੁਟਕੀਆਂ ਨਾਲ ਬੜਾ ਕੋਈ ਕਰ ਦਿੰਦੇ ਆ, ਕਰ ਦਾਂਗੇ। ਅੱਜ ਕੋਈ ਲਾਗੇ ਲਾ ਰਿਹਾ? ਦੱਸੋ ਪਹਿਲਾਂ ਮੈਨੂੰ, ਉਹਨਾਂ ਦੀ ਬਾਂਹ ਕੌਣ ਫੜ ਰਿਹਾ ਵਾ? ਅਜਨਾਲੇ ਹਲਕੇ 'ਚ, ਰਾਜਸਾਂਸੀ ਹਲਕੇ 'ਚ, ਰਮਦਾਸ ਵਾਲੇ ਪਾਸੇ ਸੋਰੀ ਹਲਕੇ 'ਚ ਜਾਂ ਡੇਰਾ ਬਾਬਾ ਨਾਨਕ ਆ, ਬਹੁਤ ਹੀ ਵੱਡਾ ਭਾਈਚਾਰਾ ਵਾ। ਅੱਜ ਸਿੱਖ ਭਾਈਚਾਰਾ ਉਹਨਾਂ ਦੀ ਬਾਂਹ ਫੜ ਰਿਹਾ ਵਾ। ਅੱਜ ਕਿੱਥੇ ਗਏ ਨੇ ਉਹ? ਤੇ ਲੋਕਾਂ ਨੂੰ ਇਹ ਸੋਚਣਾ ਚਾਹੀਦਾ ਵਾ ਕਿ ਅਸੀਂ ਕਿੱਧਰ ਜਾ ਰਹੇ ਹਾਂ, ਸਾਡੀ ਨੌਜਵਾਨ ਪੀੜ੍ਹੀ ਕਿੱਧਰ ਜਾ ਰਹੀ ਹੈ, ਇਹ ਸਾਨੂੰ ਸੋਚਣ ਦੀ ਲੋੜ ਆ।
SGPC ਤੁਹਾਡੇ ਨਾਲ ਰਾਬਤਾ ਨਹੀਂ ਕਰ ਪਾ ਰਹੀ ਜਾਂ ਤੁਸੀਂ ਨਹੀਂ ਜੁੜ ਪਾ ਰਹੇ? ਕਿਉਂਕਿ ਤੁਸੀਂ ਤਾਂ ਕੰਮ ਕਰਨ ਲਈ ਅੱਗੇ ਹੋ। ਜਿਵੇਂ ਢੋਟ ਸਾਹਿਬ ਨੇ ਕਿਹਾ ਕਿ ਕਮੀ ਰਹਿ ਰਹੀ ਹੈ ਕਿਤੇ ਨਾ ਕਿਤੇ ਪ੍ਰਚਾਰ ਦੇ ਵਿੱਚ, ਇਹਨੂੰ ਕਿਵੇਂ ਦੇਖ ਰਹੇ ਹੋ?
ਸਾਡਾ ਜਿਹੜਾ ਸਿਸਟਮ ਆ ਨਾ, ਉਹ ਕੰਮ ਕਰਨ ਦਾ ਜਿਹੜਾ ਸੰਸਥਾਵਾਂ ਦਾ ਜਿਹੜਾ ਸਿਸਟਮ ਆ, ਉਹਦੇ ਵਿੱਚ ਬੜੀ ਵੱਡੀ ਚੇਂਜ ਆ ਗਈ ਆ। ਉਹਦੀ ਵਜ੍ਹਾ ਦੇ ਨਾਲ ਜਿਹੜਾ ਸਾਰਾ ਕੁਛ ਨਾ ਇੱਕ ਦੂਜੇ ਦੇ ਉਹ ਗਰੁੱਪਿੰਗ ਹੋ ਗਈ ਆ। ਗਰੁੱਪਿੰਗ ਹੋਣ ਦੇ ਕਾਰਨ ਜਿਹੜੇ ਆਪਣੇ ਜਾਤੀ ਮੁਫਾਦ ਗਰੁੱਪਾਂ ਦੇ ਅੱਗੇ ਆ ਗਏ ਨੇ, ਗਈਆਂ ਨੇ ਸਾਰੀਆਂ। ਮੈਨੂੰ ਕਹਿਣ 'ਚ ਕੋਈ ਗੁਰੇਜ਼ ਨਹੀਂ, ਸਾਡੀਆਂ ਅੱਜ ਪੰਥਕ ਸੰਸਥਾਵਾਂ ਉਹ ਪੋਲੀਟੀਕਲ ਨੇ ਜਾਂ ਉਹ ਧਾਰਮਿਕ ਨੇ, ਉਹ ਆਪਣੇ ਅਸਲੀ ਨਿਸ਼ਾਨਿਆਂ ਤੋਂ ਭਟਕ ਗਈਆਂ ਨੇ।
ਜਗਬਾਣੀ ਪੰਜਾਬ ਕੇਸਰੀ ਦੇ ਨਾਲ ਜੁੜ ਚੁੱਕੇ ਹੋ ਤੁਸੀਂ ਤੇ ਮੈਂ ਖਾਂ ਜਸਪਾਲ ਸਿੰਘ ਸੰਧੂ। ਅੱਜ ਸਿੱਖ ਸਟੂਡੈਂਟ ਫੈਡਰੇਸ਼ਨ ਦੇ ਵੱਲੋਂ 81ਵੀਂ ਵਰ੍ਹੇਗੰਢ ਜਿਹੜੀ ਹੈ ਉਹ ਮਨਾਈ ਗਈ ਹੈ। ਲਗਾਤਾਰ ਚਾਹੇ ਅਸੀਂ ਕਹੀਏ ਕਿ ਜਿਹੜੇ ਸਿੱਖ ਪੰਥ ਦੇ ਮਸਲੇ ਨੇ ਉਹਨਾਂ ਦੇ ਵਿੱਚ ਬੜੀ ਲਗਨ ਦੇ ਨਾਲ ਕੰਮ ਕਰ ਰਹੀ ਹੈ, ਚਾਹੇ ਜਿਹੜਾ ਵੀ ਧਾਰਮਿਕ ਮਸਲਾ ਹੈ ਜਾਂ ਫਿਰ ਸਿਆਸੀ ਤੌਰ ਤੇ ਜਿੱਥੇ ਪੱਖ ਰੱਖਣ ਦੀ ਗੱਲ ਆਉਂਦੀ ਹੈ, ਉੱਥੇ ਇਹ ਫੈਡਰੇਸ਼ਨ ਜਿਹੜੀ ਹੈ ਮੂਹਰੇ ਹੋ ਕੇ ਅੱਗੇ ਲੱਗਦੀ ਹੈ। ਸੋ ਮੇਰੇ ਨਾਲ ਅੱਜ ਪ੍ਰੈਜ਼ੀਡੈਂਟ ਵੀ ਮੌਜੂਦ ਨੇ ਅਮਰਬੀਰ ਸਿੰਘ ਟੌਟ ਔਰ ਨਾਲ ਮੁੱਖ ਜਨਰਲ ਸਕੱਤਰ ਜਿਹੜੇ ਨੇ ਉਹ ਇਸ ਫੈਡਰੇਸ਼ਨ ਦੇ ਲਖਬੀਰ ਸਿੰਘ ਸੇਖੋਂ ਹੁਣੀ ਮੌਜੂਦ ਹੈਗੇ ਨੇ। ਅੱਜ ਵਰ੍ਹੇਗੰਢ ਮਨਾਈ ਗਈ ਹੈ, ਸਭ ਤੋਂ ਪਹਿਲਾਂ ਤਾਂ ਤੁਹਾਨੂੰ ਵੀ ਮੁਬਾਰਕਬਾਦ, ਇਸ ਫੈਡਰੇਸ਼ਨ ਦੀ 81ਵੀਂ ਵਰ੍ਹੇਗੰਢ ਤੁਸੀਂ ਮਨਾਈ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਮੈਂ ਜਗਬਾਣੀ ਅਦਾਰੇ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਕਿ ਚਲੋ ਸਾਨੂੰ ਇਸ ਪਲੇਟਫਾਰਮ 'ਤੇ ਆ ਕੇ ਜੇ ਮੌਕਾ ਮਿਲਿਆ ਵਾ ਗੱਲ ਕਰਨ ਦਾ। ਤੇ ਅੱਜ ਸਿੱਖ ਫੈਡਰੇਸ਼ਨ ਦੀ 81ਵੀਂ ਵਰ੍ਹੇਗੰਢ ਆ, ਜੋ ਅਸੀਂ ਫੈਡਰੇਸ਼ਨ ਦੇ ਨੌਜਵਾਨਾਂ ਨੇ ਪੰਜਾਬ ਭਰ ਤੋਂ ਜਿਹੜੇ ਨੌਜਵਾਨ ਆਏ ਸਨ, ਅਸੀਂ ਸਾਰਿਆਂ ਨਾਲ ਮਿਲ ਕੇ ਜਿਹੜੀ ਆ ਇਹ ਵਰ੍ਹੇਗੰਢ ਆ ਉਹ ਅਸੀਂ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਅਰਦਾਸ ਕੀਤੀ ਉੱਥੇ ਜਾ ਕੇ ਮਹਾਰਾਜ ਦੇ ਚਰਨਾਂ ਦੇ ਵਿੱਚ ਕਿ ਜੋ ਅੱਜ ਦੇ ਹਾਲਾਤ ਨੇ, ਕਿਉਂਕਿ ਹੜ੍ਹਾਂ ਦੀ ਬੜੀ ਮਾਰ ਪਈ ਆ, ਜਿਹੜੇ ਬਹੁਤ ਹੀ ਲੋਕ ਘਰੋਂ ਬੇਘਰ ਹੋਏ ਪਏ ਨੇ, ਬਹੁਤ ਲੋਕਾਂ ਦੀਆਂ ਜਾਨਾਂ ਜਾ ਚੁੱਕੀਆਂ ਹਨ, ਬਹੁਤ ਹੀ ਮਾੜਾ ਹਾਲ ਪੰਜਾਬ ਦੇ ਵਿੱਚ। ਉਹਦੀ ਵੀ ਅੱਜ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਚਰਨਾਂ 'ਚ ਸ੍ਰੀ ਅਕਾਲ ਤਖਤ ਸਾਹਿਬ ਅਰਦਾਸ ਕੀਤੀ ਸੀ ਕਿ ਸੱਚੇ ਪਾਤਸ਼ਾਹ ਪੰਥ ਕੌਮ ਦੀ ਚੜ੍ਹਦੀ ਕਲਾ ਕੀਤੀ ਜਾਵੇ। ਇਸ ਕਰਕੇ ਅੱਜ ਉਹ ਜਿਹੜੀ ਵਰ੍ਹੇਗੰਢ ਸੀ ਉਹਨੂੰ ਅਸੀਂ ਜਿਹੜੀ ਅਰਦਾਸ ਕੀਤੀ ਆ ਸਰਬੱਤ ਦੇ ਭਲੇ ਦੀ, ਪੰਥ ਕੌਮ ਦੀ ਚੜ੍ਹਦੀ ਕਲਾ ਵਾਸਤੇ, ਅਤੇ ਲੋਕਾਂ ਨੂੰ ਵੀ ਬੇਨਤੀ ਕੀਤੀ ਹੈ ਕਿ ਲੋਕੀ ਤਕੜੇ ਹੋ ਕੇ ਜੋ ਹੜ੍ਹ ਦੀ ਮਾਰ ਪਈ ਆ ਸਾਰੇ ਤਕੜੇ ਹੋ ਕੇ ਵਸਾ ਦਈਏ।
ਡਾਕਟਰ ਸਾਹਿਬ, ਤੁਹਾਡੀ ਫੈਡਰੇਸ਼ਨ ਵੀ ਬਹੁਤ ਵੱਡੀ ਹੈ, ਬੜੇ ਨੌਜਵਾਨ ਸਿੱਖ ਨੌਜਵਾਨ ਮੁੰਡੇ ਕੁੜੀਆਂ ਤੁਹਾਡੇ ਨਾਲ ਜੁੜੇ ਨੇ ਫੈਡਰੇਸ਼ਨ ਦੇ ਵਿੱਚ, ਤੇ ਮੌਜੂਦਾ ਹਾਲਾਤਾਂ ਦੇ ਵਿੱਚ ਪੰਜਾਬ ਨੂੰ ਹੁਣ ਲੋੜ ਹੈ ਕਿ ਸੂਝਵਾਨ ਬੰਦੇ ਜਿਹੜੇ ਆ ਉਹ ਲੀਡ ਕਰਨ, ਜਿਸ ਤਰੀਕੇ ਦੇ ਮੌਜੂਦਾ ਹਾਲਾਤ ਬਣ ਚੁੱਕੇ ਨੇ। ਇਹਨੂੰ ਲੈ ਕੇ ਤੁਹਾਡਾ ਕੀ ਅੱਗੇ ਏਜੰਡਾ ਹੈਗਾ ਕਿ ਕਿਵੇਂ ਤੁਸੀਂ ਹੋਰ ਇਹਨੂੰ ਇਕੱਠੇ ਕਰੋਗੇ ਜਾਂ ਵੱਡੇ ਪੱਧਰ ਤੇ ਇਹਨੂੰ ਲੈ ਕੇ ਕੰਮ ਕਰੋਗੇ ਤਾਂ ਜੋ ਇੱਕ ਚੰਗੀ ਸੇਧ ਜਿਹੜੀ ਆ ਜਵਾਨਾਂ ਨੂੰ ਮਿਲੇ, ਇੱਕ ਚੰਗਾ ਏਜੰਡਾ ਜਿਹੜਾ ਉਹ ਸੈੱਟ ਕੀਤਾ ਜਾਵੇ?
ਦੇਖੋ ਜੀ, ਇੱਦਾਂ ਵਾ ਕਿ ਜਿਹੜੀ ਸਿੱਖ ਸਟੂਡੈਂਟ ਫੈਡਰੇਸ਼ਨ ਮਹਿਤਾ, ਇਹ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਨੌਜਵਾਨਾਂ ਨੂੰ ਨਾਲ ਲੈ ਕੇ ਕੰਮ ਕਰ ਰਹੀ ਹੈ, ਕਿਉਂਕਿ ਫੈਡਰੇਸ਼ਨ 1944 ਵਿੱਚ ਹੋਂਦ ਵਿੱਚ ਆਈ ਸੀ ਤੇ ਮੁੱਖ ਏਜੰਡਾ ਇਹੋ ਹੀ ਕਿ ਜਿਹੜੇ ਨੌਜਵਾਨਾਂ ਦੀ ਆ ਉਹਨਾਂ ਦੀ ਤਰਜਮਾਨੀ ਕੀਤੀ ਜਾਵੇ, ਉਹਨਾਂ ਦੀ ਹੱਕਾਂ ਦੀ ਹਿੱਕਾਂ ਦੀ ਰਾਖੀ ਵਾਸਤੇ ਅਸੀਂ ਤਕੜੇ ਹੋ ਕੇ ਉਹਨਾਂ ਦੀ ਲੜਾਈ ਲੜੀਏ। ਜਿਹੜੇ ਨੌਜਵਾਨ ਸਿੱਖੀ ਦੂਰ ਜਾ ਰਹੇ ਨੇ, ਆਪਣੇ ਗੁਰੂ ਘਰਾਂ ਨੂੰ ਟੁੱਟ ਰਹੇ ਨੇ, ਬਹੁਤ ਲੋਕ ਵਿਦੇਸ਼ ਵੀ ਜਾ ਰਹੇ ਹਨ। ਇਸ ਕਰਕੇ ਫੈਡਰੇਸ਼ਨ ਦਾ ਹਮੇਸ਼ਾ ਹੀ ਇਹ ਮਕਸਦ ਰਿਹਾ ਵਾ ਕਿ ਨੌਜਵਾਨ ਸ਼ਕਤੀ ਇਕੱਠੀ ਕੀਤੀ ਜਾਵੇ, ਕਿਉਂਕਿ ਅਸੀਂ ਪੰਜਾਬ ਭਰ ਦੇ ਵਿੱਚ ਅਸੀਂ ਹਰ ਜ਼ਿਲ੍ਹਾ ਵਾਰ ਜਿਹੜੇ ਨੌਜਵਾਨ ਆ, ਨੌਜਵਾਨਾਂ ਨੂੰ ਨੁਮਾਇੰਦਗੀ ਦਿੱਤੀ ਗਈ ਫੈਡਰੇਸ਼ਨ ਵੱਲੋਂ, ਤਾਂ ਦਿੱਤੀ ਗਈ ਆ ਕਿ ਜਿਹੜੀ ਨਵੀਂ ਸੋਚ ਆ, ਨਵੇਂ ਜਿਹੜੇ ਨੌਜਵਾਨ ਨੇ ਊਰਜਾ ਵਾਲੇ, ਜਿਨ੍ਹਾਂ ਬ੍ਰੇਨ ਬਹੁਤ ਵਧੀਆ ਤਰੀਕੇ ਨਾਲ ਕੰਮ ਕਰਦਾ, ਕਿਉਂਕਿ ਅੱਜ ਕੱਲ੍ਹ ਜਿਹੜੀ ਨਵੀਂ ਪੀੜ੍ਹੀ ਆ ਬੜੀ ਜੋਸ਼ੀਲੀ ਆ। ਇਸ ਕਰਕੇ ਅਸੀਂ ਹੁਣ ਹਰ ਜ਼ਿਲ੍ਹਿਆਂ ਦੇ ਵਿੱਚ ਨਵੇਂ ਝੁੰਡ ਬਣਾ ਰਹੇ ਆ, ਬਣਾਏ ਵੀ ਹੈਗੇ ਨੇ। ਇਹਦੇ ਨਾਲ ਨਾਲ ਸਾਡੇ ਸਟੇਟਾਂ ਦੇ ਬਾਹਰ ਦੀਆਂ ਸਟੇਟਾਂ 'ਚ ਬਹੁਤ ਪ੍ਰਧਾਨ ਨੇ। ਹੁਣ ਅਸੀਂ ਮਤਲਬ ਕਿ 26, 27, 28 ਨੂੰ ਅਸੀਂ ਬਾਰਾਮੂਲਾ ਸ਼੍ਰੀਨਗਰ 'ਚ ਸਮਾਗਮ ਕਰ ਰਹੇ ਹਾਂ। ਸਾਡਾ ਇੱਕੋ ਮਕਸਦ ਆ ਕਿ ਜਿੰਨੀ ਨੌਜਵਾਨ ਪੀੜ੍ਹੀ ਇਕੱਠੀ ਕੀਤੀ ਜਾਵੇ, ਕਿਉਂਕਿ ਬਹੁਤ ਵੱਡੀਆਂ ਚੁਣੌਤੀਆਂ ਨੇ ਸਾਨੂੰ ਆਉਣ ਵਾਲੇ ਸਮੇਂ ਦੇ ਵਿੱਚ। ਇਸ ਕਰਕੇ ਇਹ ਸਾਡਾ ਫਰਜ਼ ਬਣਦਾ ਸਾਰਿਆਂ ਦਾ ਕਿ ਤਕੜੇ ਹੋ ਕੇ ਇਹ ਚੁਣੌਤੀਆਂ ਲੜਾਈ ਲੜੀ ਜਾ ਸਕੇ।
ਚੁਣੌਤੀ ਤੋਂ ਤੁਸੀਂ ਗੱਲ ਕੀਤੀ ਹੈ, ਮੈਨੂੰ ਯਾਦ ਆਇਆ ਕਿ ਹੁਣ ਇੱਕ ਬੜਾ ਵੱਡੇ ਪੱਧਰ ਤੇ ਧਰਮ ਪਰਿਵਰਤਨ ਵਾਲੀ ਗੱਲ ਚੱਲ ਰਹੀ ਹੈ, ਇਹ ਵੀ ਇੱਕ ਚੁਣੌਤੀ ਹੈ, ਹਨਾ? ਤਾਂ ਇਹਨੂੰ ਤੁਸੀਂ ਕਿਵੇਂ ਦੇਖ ਰਹੇ ਹੋ ਔਰ ਇਹਦੇ ਲਈ ਤੁਹਾਡੀ ਫੈਡਰੇਸ਼ਨ ਕਿਵੇਂ ਕੰਮ ਕਰ ਰਹੀ ਹੈ?
ਦੇਖੋ ਜੀ, ਬਿਲਕੁਲ ਤੁਹਾਡੀ ਠੀਕ ਗੱਲ ਆ। ਅਸੀਂ ਪਿਛਲੇ ਜੇ ਇਸ ਬਾਰੇ ਸਲਾਹ ਵੀ ਕੀਤੀ ਸੀ ਕਿ ਜਿੰਨੇ ਵੀ ਆ ਧਰਮ ਪਰਿਵਰਤਨ ਹੋ ਰਿਹਾ ਵਾ ਬਹੁਤ ਵੱਡੇ ਲੈਵਲ 'ਤੇ, ਕਿਉਂਕਿ ਕਿਤੇ ਨਾ ਕਿਤੇ ਸਾਡੇ ਆਪਣੀ ਜਿਹੜੀ ਧਰਮ ਪ੍ਰਚਾਰ ਕਮੇਟੀ ਆ ਉਹਦੀ ਬੜੀ ਵੱਡੀ ਘਾਟ ਆ। ਇੰਨਾ ਵੱਡਾ ਬਜਟ ਹੋਣ ਦੇ ਬਾਵਜੂਦ ਵੀ ਆਪਾਂ ਰੱਖਦੇ ਹਾਂ, ਪਰ ਸਾਡਾ ਧਰਮ ਪ੍ਰਚਾਰ ਕਮੇਟੀ ਵੱਲੋਂ ਕੁਝ ਵੀ ਨਹੀਂ ਕੀਤਾ ਜਾ ਰਿਹਾ। ਇਹ ਬੜੀ ਹੀ ਵੱਡੀ ਇੱਕ ਚਿੰਤਾ ਵਾਲਾ ਵਿਸ਼ਾ ਵਾ। ਇਸ ਕਰਕੇ ਸਾਨੂੰ ਸਾਰਿਆਂ ਨੂੰ ਆਪਣੀ ਜ਼ਿੰਮੇਵਾਰੀ ਸਮਝਣੀ ਪੈਣੀ ਆ। ਹੁਣ ਦੇਖੋ ਅੱਜ ਹੜ੍ਹ ਆਏ ਆ, ਮੈਂ ਕਹਿਣਾ ਨਹੀਂ ਚਾਹੁੰਦਾ, ਚਲੋ ਈਸਾਈ ਭਾਈਚਾਰੇ ਸਾਡੇ ਆਪਣੇ ਨੇ, ਉਦੋਂ ਤੇ ਚੁਟਕੀਆਂ ਨਾਲ ਬੜਾ ਕੋਈ ਕਰ ਦਿੰਦੇ ਆ, ਕਰ ਦਾਂਗੇ। ਅੱਜ ਕੋਈ ਲਾਗੇ ਲਾ ਰਿਹਾ ਦੱਸੋ ਪਹਿਲਾਂ ਮੈਨੂੰ, ਉਹਨਾਂ ਦੀ ਬਾਂਹ ਕੌਣ ਫੜ ਰਿਹਾ ਵਾ? ਅਜਨਾਲੇ ਹਲਕੇ 'ਚ, ਰਾਜਸਾਂਸੀ ਹਲਕੇ 'ਚ, ਰਮਦਾਸ ਵਾਲੇ ਪਾਸੇ ਸੋਰੀ ਹਲਕੇ 'ਚ ਜਾਂ ਡੇਰਾ ਬਾਬਾ ਨਾਨਕ ਆ, ਬਹੁਤ ਹੀ ਵੱਡਾ ਭਾਈਚਾਰਾ ਵਾ। ਅੱਜ ਸਿੱਖ ਭਾਈਚਾਰਾ ਉਹਨਾਂ ਦੀ ਬਾਂਹ ਫੜ ਰਿਹਾ ਵਾ। ਅੱਜ ਕਿੱਥੇ ਗਏ ਨੇ ਉਹ? ਤੇ ਲੋਕਾਂ ਨੂੰ ਇਹ ਸੋਚਣਾ ਚਾਹੀਦਾ ਵਾ ਕਿ ਅਸੀਂ ਕਿੱਧਰ ਜਾ ਰਹੇ ਹਾਂ, ਸਾਡੀ ਨੌਜਵਾਨ ਪੀੜ੍ਹੀ ਕਿੱਧਰ ਜਾ ਰਹੀ ਹੈ, ਇਹ ਸਾਨੂੰ ਸੋਚਣ ਦੀ ਲੋੜ ਆ। ਉਹਦੇ ਵਾਸਤੇ ਚਲੋ ਅਸੀਂ ਆਪਣੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਅਪੀਲ ਕਰਦੇ ਹਾਂ ਕਿ ਤੁਹਾਡੇ ਕੋਲ ਬੜਾ ਤਗੜਾ ਇੱਕ ਧਰਮ ਪ੍ਰਚਾਰ ਕਮੇਟੀ ਦਾ ਜਰੀਆ ਵਾ ਕਿ ਤੁਸੀਂ ਵੀ ਨਾਲ ਤਕੜੇ ਕਰੋ, ਸਾਡਾ ਵੀ ਸਹਿਯੋਗ ਲਓ। ਸਿੱਖ ਸਟੂਡੈਂਟ ਫੈਡਰੇਸ਼ਨ ਸਹਿਯੋਗ ਦੇਣ ਨੂੰ ਤਿਆਰ ਆ, ਪਰ ਇਹ ਸਮਝ ਲੱਗਣ ਦੀ ਕਿਉਂਕਿ ਸਾਡੀ ਕੋਈ ਸਾਥ ਲੈ ਰਹੇ, ਸਾਡੇ ਵਰਗੇ ਨੌਜਵਾਨ ਨਾਲ ਲੈਣ, ਇਹ ਸਭ ਕੁਝ ਕਰਨ ਨੂੰ ਤਿਆਰ ਆ। ਇਸ ਕਰਕੇ ਅਪੀਲ ਕਰਦੇ ਹਾਂ ਕਿ ਤਕੜੇ ਹੋ ਕੇ ਸਾਰਿਆਂ ਨੂੰ ਆਪ ਹੰਭਲਾ ਮਾਰਨ ਦੀ ਲੋੜ ਆ।
ਸਿੱਖ ਸਾਹਿਬ, ਜਿਵੇਂ ਢੋਟ ਸਾਹਿਬ ਕਹਿ ਰਹੇ ਆ ਕਿ ਅਸੀਂ ਤਿਆਰ ਹਾਂ ਆਪਣਾ ਸਾਥ ਦੇਣ ਦੇ ਵਾਸਤੇ, ਵੱਡੀ ਗਿਣਤੀ ਦੇ ਵਿੱਚ ਸਾਡੇ ਨਾਲ ਨੌਜਵਾਨ ਜੁੜੇ ਆ। SGPC ਤੁਹਾਡੇ ਨਾਲ ਰਾਬਤਾ ਨਹੀਂ ਕਰ ਪਾ ਰਹੀ ਜਾਂ ਤੁਸੀਂ ਨਹੀਂ ਜੁੜ ਪਾ ਰਹੇ? ਕਿਉਂਕਿ ਤੁਸੀਂ ਤਾਂ ਕੰਮ ਕਰਨ ਲਈ ਅੱਗੇ ਹੋ। ਜਿਵੇਂ ਢੋਟ ਸਾਹਿਬ ਨੇ ਕਿਹਾ ਕਿ ਕਮੀ ਰਹਿ ਰਹੀ ਹੈ ਕਿਤੇ ਨਾ ਕਿਤੇ ਪ੍ਰਚਾਰ ਦੇ ਵਿੱਚ, ਇਹਨੂੰ ਕਿਵੇਂ ਦੇਖ ਰਹੇ ਹੋ?
ਬੇਸਿਕਲੀ ਦੇਖਿਆ ਜਾਵੇ ਤੇ ਕੋਈ ਸਾਡੀ ਕਮਿਊਨੀਕੇਸ਼ਨ ਕੋਈ ਗੈਪ ਇਸ ਤਰ੍ਹਾਂ ਦਾ ਨਹੀਂ ਗਾ, ਐਸੋਸੀਏਸ਼ਨ ਸਾਡਾ ਕੋਈ ਗੈਪ ਨਹੀਂ ਗਾ ਹੈਗਾ SGPC ਨਾਲ। ਸਾਡਾ ਜਿਹੜਾ ਸਿਸਟਮ ਆ ਨਾ, ਉਹ ਕੰਮ ਕਰਨ ਦਾ ਜਿਹੜਾ ਸੰਸਥਾਵਾਂ ਦਾ ਜਿਹੜਾ ਸਿਸਟਮ ਆ, ਉਹਦੇ ਵਿੱਚ ਬੜੀ ਵੱਡੀ ਚੇਂਜ ਆ ਗਈ ਆ। ਉਹਦੀ ਵਜ੍ਹਾ ਦੇ ਨਾਲ ਜਿਹੜਾ ਸਾਰਾ ਕੁਛ ਨਾ ਇੱਕ ਦੂਜੇ ਦੇ ਉਹ ਗਰੁੱਪਿੰਗ ਹੋ ਗਈ ਆ। ਗਰੁੱਪਿੰਗ ਹੋਣ ਦੇ ਕਾਰਨ ਜਿਹੜੇ ਆਪਣੇ ਜਾਤੀ ਮੁਫਾਦ ਗਰੁੱਪਾਂ ਦੇ ਅੱਗੇ ਆ ਗਏ ਨੇ ਤੇ ਜਿਹੜੇ ਆਪਣੇ ਅਸਲੀ ਨਿਸ਼ਾਨਿਆਂ ਤੋਂ, ਮਕਸਦ ਤੋਂ ਭਟਕ ਗਈਆਂ ਨੇ ਸਾਰੀਆਂ। ਮੈਨੂੰ ਕਹਿਣ 'ਚ ਕੋਈ ਗੁਰੇਜ਼ ਨਹੀਂ, ਸਾਡੀਆਂ ਅੱਜ ਪੰਥਕ ਸੰਸਥਾਵਾਂ ਉਹ ਪੋਲੀਟੀਕਲ ਨੇ ਜਾਂ ਉਹ ਧਾਰਮਿਕ ਨੇ, ਉਹ ਆਪਣੇ ਅਸਲੀ ਨਿਸ਼ਾਨਿਆਂ ਤੋਂ ਭਟਕ ਗਈਆਂ ਨੇ, ਆਪਣੇ ਟਰੈਕ ਤੋਂ ਲੱਥ ਗਈਆਂ ਨੇ। ਉਹਦੀ ਵਜ੍ਹਾ ਕਿ ਗਰੁੱਪਿੰਗ ਹੋਣ ਦੇ ਕਾਰਨ ਕੀ ਹੈ ਕਿ ਆਪਣਾ ਆਪਣਾ ਕੱਦ ਉੱਚਾ ਕਰਨ ਦੇ ਵਿੱਚ ਲੱਗੀਆਂ ਹੋਈਆਂ ਨੇ। ਤਾਂ ਕਰਕੇ ਸਾਨੂੰ ਜਿਹੜੀ ਹੈ ਉਹ ਦਿੱਕਤ ਆ ਰਹੀ ਹੈ ਵੀ ਜਿਹੜੇ ਕੰਮ ਪੰਥ ਦੇ, ਕੌਮ ਦੇ ਜਿਹੜੇ ਕਰਨ ਵਾਲੇ ਨੇ ਨਾ, ਉਹ ਨਿਸ਼ਾਨੇ ਤੋਂ ਭਟਕ ਗਈਆਂ ਤੇ ਤਾਂ ਸਾਨੂੰ ਖੁਆਰੀ ਦਾ ਸਾਹਮਣਾ ਕਰਨਾ ਪੈ ਰਿਹਾ। ਮੇਨ ਮੇਜਰ ਕਾਰਨ ਇਹ ਆ।
ਇਸੇ ਕਰਕੇ ਕਲੈਸ਼ ਵੀ ਹੋ ਰਿਹਾ ਕਿ ਜਿਹੜਾ ਸਹੀ ਲੀਡਰ ਹੈ ਜਾਂ ਸੂਝਵਾਨ ਬੰਦਾ ਜਿਹੜਾ ਉਹ ਅਗਵਾਈ ਨਹੀਂ ਕਰ ਪਾ ਰਿਹਾ, ਜਾਂ ਕਹਿ ਲਈਏ ਕਿ ਮਾਈਂਡ ਜਿਹੜਾ ਆ ਉਹ ਪੋਲੀਟੀਕਲੀ ਤੌਰ ਤੇ ਜ਼ਿਆਦਾ ਡਿਵੈਲਪ ਹੋ ਗਿਆ, ਉਧਰਲੇ ਕੰਮਾਂ ਦੇ ਵਿੱਚ ਜ਼ਿਆਦਾ ਹੋ ਗਿਆ, ਜਿਹੜੀਆਂ ਸਿੱਖ ਜਥੇਬੰਦੀਆਂ ਵੀ ਨੇ।
ਹਾਂ, ਇਹਦੇ ਵਿੱਚ ਵੀ ਕੋਈ ਦੂਜੀ ਰਾਏ ਨਹੀਂ ਹੈਗੀ ਕਿ ਜਿਹੜੀ ਸੇਵਾ ਦੀ ਭਾਵਨਾ ਹੈ ਨਾ ਸਾਡੇ 'ਚ, ਉਹ ਜਾਂਦੀ ਰਹੀ ਆ। ਸਾਡੀ ਜਿਹੜੀ ਕੌਮ ਸੀ, ਜਿਹੜੀ ਗੁਰੂ ਮਹਾਰਾਜ ਦਸਵੇਂ ਪਾਤਸ਼ਾਹ ਨੇ ਜਿਹੜੀ ਸਿਰਜਣਾ ਕੀਤੀ ਸੀ ਨਾ, ਇਹ ਲੋਭ ਲਾਲਚ ਤੋਂ ਉੱਪਰ ਉੱਠ ਕੇ ਕੀਤੀ ਸੀਗੀ। ਇਹ ਇੱਕ ਸੇਵਾ ਭਾਵਨਾ ਵਾਲੀ ਕੌਮ ਸੀ, ਮਨੁੱਖਤਾ ਦੀ ਸੇਵਾ ਵਾਲੀ ਕੌਮ ਸੀਗੀ। ਹੁਣ ਸਾਡੇ ਵਿੱਚ ਜਿਹੜਾ ਉਹ ਲਾਲਚ ਤੇ ਆਪਣਾ ਆਪ ਨੂੰ ਅੱਗੇ ਜਿਹੜਾ ਲੈ ਕੇ ਰੱਖਣਾ ਜਾਂ ਨਿੱਜਵਾਦ ਕਹਿ ਲਓ, ਇਸ ਬੰਨੇ ਸਾਡਾ ਜਿਹੜਾ ਵਾ, ਸਾਡੇ ਜਿਹੜੇ ਪੋਲੀਟੀਕਲ ਲੀਡਰ ਵੀ ਆ, ਜਿਹੜੇ ਪੰਥਕ ਲੀਡਰ ਵੀ, ਉਹਨਾਂ ਦਾ ਝੁਕਾਅ ਜਿਹੜਾ ਆ ਉਹ ਜ਼ਿਆਦਾ ਹੋ ਗਿਆ। ਜਿਉਂ ਜਿਉਂ ਤੁਹਾਡੇ ਵਿੱਚ ਲਾਲਚ ਦੀ ਭਾਵਨਾ, ਅਹੁਦਿਆਂ ਦੀ ਦੌੜ ਵਧੂਗੀ ਤੁਹਾਡੇ ਵਿੱਚ ਕਿ ਮੈਂ ਕੋਈ ਮੁਕਾਮ ਹਾਸਲ ਕਰਕੇ ਆਪਣੇ ਆਪ ਨੂੰ ਵੱਡਾ ਵਿਖਾਉਣਾ, ਤੇ ਫਿਰ ਤੁਹਾਡੇ 'ਚ ਸੇਵਾ ਭਾਵਨਾ ਨਹੀਂ ਰਹਿ ਸਕਦੀ। ਉਹਦਾ ਮੇਜਰ ਕਾਰਨ ਹੀ ਇਹ ਆ ਕਿ ਅੱਜ ਅਸੀਂ ਆਪਣੇ ਗਰੁੱਪਾਂ ਦੇ ਵਿੱਚ ਵੰਡ ਕੇ ਤੇ ਆਪਣੀ ਸੁਪਰਮੇਸੀ ਦੇ ਵਿੱਚ ਲੱਗੇ ਹੋਏ ਆ, ਤੇ ਤਾਂ ਕਰਕੇ ਜਿਹੜਾ ਵਾ ਕਿ ਸਾਡੇ ਇਹਨਾਂ ਨੂੰ ਅਸੀਂ ਜਿਹੜਾ ਵਾ ਉਹ ਉਹਨਾਂ ਟੀਚਿਆਂ ਨੂੰ, ਮੁਕਾਮ ਨੂੰ ਜਿਹੜਾ ਹਾਸਲ ਨਹੀਂ ਕਰ ਪਾ ਰਹੇ। ਕਿਉਂਕਿ ਦੂਜੀ ਗੱਲ ਇਹ ਆ ਕਿ ਇਹਦਾ ਮੇਜਰ ਵੱਡਾ ਕਾਰਨ ਇਹ ਹੈ ਕਿ ਸਾਡੇ ਜਿਹੜੇ ਪੋਲੀਟੀਕਲ ਲੀਡਰ, ਖਾਸ ਕਰਕੇ ਜਿਹੜੇ ਲੀਡ ਕਰ ਰਹੇ ਨਾ ਕੌਮ ਨੂੰ ਇਸ ਵੇਲੇ, ਉਹ ਸਿਧਾਂਤ ਤੋਂ ਊਣੇ ਨੇ, ਪਰੰਪਰਾਵਾਂ ਉਹਨਾਂ ਨੇ ਵਿਸਾਰ ਦਿੱਤੀਆਂ ਨੇ, ਕਿਉਂਕਿ Gurbani ਦੇ ਧਾਰਨੀ ਨਹੀਂ ਰਹੇ, ਸਿਧਾਂਤ ਦੇ ਧਾਰਨੀ ਨਹੀਂ ਰਹੇ। ਸਿਧਾਂਤ ਦਾ ਉਹਨਾਂ ਨੂੰ ਜ਼ਿਆਦਾ ਜੇ ਮੈਂ ਕਹਾਂ ਤੇ ਇਲਮ ਨਹੀਂ ਹੈਗਾ। ਜੇ ਉਹ Gurbani ਪੜ੍ਹਦੇ ਹੁੰਦੇ, Gurbani ਦੇ ਆਸੇ ਨੂੰ ਜਾਣਦੇ ਹੁੰਦੇ, ਆਪਣੇ ਸਿਧਾਂਤ ਨੂੰ ਸਮਝਦੇ ਹੁੰਦੇ, ਤੇ ਅੱਜ ਸਾਨੂੰ ਇਸ ਤਰ੍ਹਾਂ ਦੀ ਜਿਹੜੀ ਸਾਡੀ ਪੂਰੀ ਕੌਮ ਦੀ ਜਿਹੜੀ ਆਲ ਓਵਰ ਵਰਲਡ ਦੇ ਵਿੱਚ, ਮੈਂ ਖਾਸ ਕਰਕੇ ਕਹਾਂ ਜਿਹੜੇ ਨਾਨ ਸਿੱਖ ਲੋਕ ਨੇ, ਜਿਹੜੀ ਇਮੇਜ ਸਾਡੀ ਉਹਨਾਂ ਲੋਕਾਂ ਵਿੱਚ ਬਣਦੀ ਜਾ ਰਹੀ ਹੈ, ਉਹ ਇਹ ਬਣਦੀ ਨਾ ਜੇ ਅਸੀਂ ਆਪਣੀ ਜੜ੍ਹ ਦੇ ਨਾਲ ਜੁੜੇ ਹੁੰਦੇ, ਆਪਣੇ ਸਿਧਾਂਤ ਦੇ ਨਾਲ ਜੁੜੇ ਹੁੰਦੇ, ਆਪਣੀਆਂ ਪਰੰਪਰਾਵਾਂ ਦੇ ਨਾਲ ਜੁੜੇ ਹੁੰਦੇ, ਆਪਣੇ ਗੁਰੂ ਆਸ਼ੇ ਦੇ ਨਾਲ ਜਿਹੜਾ ਉਹ ਜੁੜੇ ਹੁੰਦੇ। ਸਾਡੀ ਤੇ ਕੌਮ ਸਾਰੇ ਸੰਸਾਰ ਨੂੰ ਕਲਾਵੇ ਦੇ ਵਿੱਚ ਲੈਣ ਵਾਲੀ ਕੌਮ ਆ, ਤੇ ਅੱਜ ਫਿਰ ਵੀ ਅਸੀਂ ਜਿਹੜੇ ਆ ਉਹ ਹਿੱਟ ਕੀਤੇ ਜਾਂਦੇ ਆ, ਅੱਜ ਫਿਰ ਵੀ ਅਸੀਂ ਟਾਰਗੇਟ ਕੀਤੇ ਜਾਂਦੇ ਆ। ਉਹਦੇ ਕਾਰਨ ਹੀ ਇਹ ਆ ਵੀ ਜੇ ਕੁਛ ਇੱਕ ਚੰਗਾ ਕਰਦਾ ਤੇ ਦੂਜਾ ਉਹਨੂੰ ਸੁੱਟਣ ਲਈ ਲੱਗ ਪੈਂਦਾ ਆ ਵੀ ਇਹ ਯਾਰ ਆਹ ਨਾ ਇਹ ਕੰਮ ਇਹ ਕਰ ਜੇ।
ਇਹ ਖਿੱਚੋਤਾਣ ਦੇ ਵਿੱਚ ਆਪਸੀ ਦੇ ਵਿੱਚ ਜਿਹੜੀ ਆ ਉਹ ਸਾਡੀ ਖੱਜਲ ਖੁਆਰੀ ਜਿਹੜੀ ਹੋ ਰਹੀ ਆ। ਅਦਰਵਾਈਜ਼ ਨਹੀਂ ਤੇ ਜਿਹੜੀ ਕੌਮ ਹੈ, ਤੁਸੀਂ ਦੇਖ ਲਓ ਆ ਪੰਜਾਬ ਦੇ ਵਿੱਚ, ਜਿੱਦਾਂ ਸਾਡੇ ਪ੍ਰਧਾਨ ਜੀ ਨੇ ਕਿਹਾ ਕਿ ਬਹੁਤ ਵੱਡੀ ਆਫਤ ਪੰਜਾਬ ਦੇ ਵਿੱਚ ਆਈ ਆ। ਭਾਵੇਂ ਕਿ ਇਹਨਾਂ ਦੀਆਂ ਜ਼ਿੰਮੇਵਾਰੀਆਂ ਸਰਕਾਰਾਂ ਦੀਆਂ ਬਣਦੀਆਂ ਨੇ ਇਹਨਾਂ ਦੀਆਂ, ਪਰ ਫਿਰ ਵੀ ਕਿਸੇ ਪੰਜਾਬ ਨੇ, ਸਾਡੇ ਭਾਈਚਾਰੇ ਨੇ ਜਿਹੜਾ ਉਹ ਕਿਸੇ ਵੱਲ ਹੱਥ ਨਹੀਂ ਅੱਡਿਆ, ਕਿਸੇ ਵੱਲ ਵੇਖਿਆ ਨਹੀਂ, ਵੇਟ ਨਹੀਂ ਕੀਤਾ ਕਿਸੇ ਨੂੰ। ਫਿਰ ਮਹਾਰਾਜ ਕਿਰਪਾ ਕਰੇ ਤਾਂ ਥੋੜ੍ਹਾ ਬਹੁਤਾ ਰਹਿ ਗਿਆ ਵੀ ਇਹਨਾਂ ਕਰਨਾ, ਪੰਜਾਬ ਨੂੰ ਲਗਭਗ ਇਦੋਂ ਜ਼ਿਆਦਾ ਇਹਨਾਂ ਨੇ ਆਪਣੇ ਆਪ ਹੀ ਖੜ੍ਹਾ ਕਰ ਲਿਆ।
ਖਿੱਚੋਤਾਣ ਦੀ ਤੁਸੀਂ ਗੱਲ ਕੀਤੀ ਹੈ ਸੇਖੋਂ ਸਾਹਿਬ ਕਿ ਬਹੁਤ ਸਾਰੀਆਂ ਫੈਡਰੇਸ਼ਨਾਂ ਨੇ, ਜਿਵੇਂ ਤੁਹਾਡੀ ਵੀ ਫੈਡਰੇਸ਼ਨ ਆ, ਕੋਈ ਹੋਰ NGOs ਨੇ, ਜਦੋਂ ਗੱਲ ਆਉਂਦੀ ਹੈ ਤਾਂ ਸੰਸਥਾ ਇਹ ਵੀ ਕਹਿ ਦਿੰਦੀ ਹੈ ਕਿਸੇ ਵੇਲੇ ਕਿ ਜਿੰਨੀਆਂ ਵੀ ਫੈਡਰੇਸ਼ਨ ਨੇ, NGO ਨੇ, ਸੰਸਥਾਵਾਂ ਨੇ, ਜਥੇਬੰਦੀਆਂ ਨੇ, ਇਹਨਾਂ ਦਾ ਵੱਖੋ ਵੱਖਰਾ ਏਜੰਡਾ ਹੈ, ਪੰਜਾਬ ਨੂੰ ਦੇਖਣ ਦਾ ਵੱਖਰਾ ਨਜ਼ਰੀਆ ਹੈ, ਪ੍ਰਚਾਰ ਨੂੰ ਲੈ ਕੇ ਵੱਖਰਾ ਨਜ਼ਰੀਆ ਹੈ। ਤਾਂ ਇਹਨਾਂ ਨੂੰ ਜਦੋਂ ਇਕੱਠੇ ਕਰਨ ਦੀ ਗੱਲ ਆਉਂਦੀ ਹੈ ਤਾਂ ਹਰੇਕ ਕੋਈ ਆਪਣਾ ਏਜੰਡਾ ਰੱਖਦਾ ਕਿ ਇਹਨੂੰ ਫੋਲੋ ਕੀਤਾ ਜਾਵੇ, ਇਸ ਧਾਰਨਾ ਨੂੰ ਫੋਲੋ ਕੀਤਾ ਜਾਵੇ। ਤੁਹਾਨੂੰ ਲੱਗਦਾ ਕਿ ਇਸੇ ਕਰਕੇ ਕਿਤੇ ਨਾ ਕਿਤੇ ਅਸੀਂ ਪਿੱਛੇ ਰਹਿ ਰਹੇ ਹਾਂ? ਜੇ ਕਿਤੇ ਸਾਡਾ ਕਨੈਕਸ਼ਨ ਇੱਕ ਹੋ ਜੇ ਤਾਂ ਉਹ ਸਟਰੋਂਗਲੀ ਕੰਮ ਕਰੇ ਤਾਂ ਉਹ ਇੱਕ ਵੱਡੇ ਪੱਧਰ ਤੇ ਉਹਦਾ ਮੈਸੇਜ ਆ ਸਕਦਾ।
ਬਿਲਕੁਲ, ਤੁਸੀਂ ਬੜਾ ਵਧੀਆ ਸਵਾਲ ਜਿਹੜਾ ਕੀਤਾ। ਇਹ ਇਕੱਲਾ ਫੈਡਰੇਸ਼ਨ ਦੀ ਗੱਲ ਨਹੀਂ ਹੈਗੀ। ਬੇਸ਼ੱਕ ਅੱਜ ਫੈਡਰੇਸ਼ਨ ਦੇ ਬੜੇ ਧੜੇ ਬਣੇ ਨੇ, ਸ਼ਹੀਦ ਭਾਈ ਅਮਰੀਕ ਸਿੰਘ ਤੋਂ ਬਾਅਦਾਂ ਜਿਹੜੀਆਂ ਫੈਡਰੇਸ਼ਨ ਟੁੱਟ ਗਈ, ਵੱਖ-ਵੱਖ ਧੜੇ ਸਾਰਿਆਂ ਦੇ ਬਣ ਗਏ। ਅੱਜ ਜਿਹੜੀ ਇਹ ਮੁੱਖ ਲੋੜ ਇਕੱਲੀ ਫੈਡਰੇਸ਼ਨ ਨੂੰ ਇਕੱਠਿਆਂ ਕਰਨ ਦੀ ਨਹੀਂ ਹੈਗੀ, ਸਾਰੀਆਂ ਪੰਥਕ ਸਭਾ ਨੂੰ, ਜਾਂ ਉਹ ਸਾਡੀਆਂ ਧਾਰਮਿਕ ਸੰਸਥਾਵਾਂ ਨੇ, ਨਿਹੰਗ ਸਿੰਘ ਜਥੇਬੰਦੀਆਂ ਨੇ, ਸੰਪਰਦਾਵਾਂ ਨੇ, ਜਾਂ ਸਾਡੇ ਜੋ ਪੋਲੀਟੀਕਲ ਲੀਡਰ ਨੇ, ਜਿਹੜੀਆਂ ਪੋਲੀਟੀਕਲ ਤੌਰ 'ਤੇ ਜਿਹੜੀਆਂ ਇਸ ਕਮਿਊਨਿਟੀ ਨੂੰ ਲੀਡ ਕਰ ਰਹੀਆਂ ਨੇ, ਇਹਨਾਂ ਸਾਰਿਆਂ ਨੂੰ ਇਕੱਠਿਆਂ ਕਰਨ ਦੀ ਲੋੜ ਹੈ। ਇੱਕ ਵਿਚਾਰਧਾਰਾ 'ਚ, ਇੱਕ ਸੂਤਰ ਦੇ ਵਿੱਚ ਪਰੋਣ ਦੀ ਲੋੜ ਹੈ। ਮੈਂ ਫਿਰ ਉਹੀ ਗੱਲ ਕਰ ਰਿਹਾ ਜਿਹੜੀ ਮੈਂ ਪਹਿਲਾਂ ਕਰਕੇ ਹਟਿਆ ਕਿ ਦਿੱਕਤ ਕਿੱਥੇ ਆ ਰਹੀ ਆ ਸੁਪਰਮੇਸੀ ਦੀ। ਭਾਵੇਂ ਸਾਡੀਆਂ ਸੰਪਰਦਾਵਾਂ ਨੇ, ਨਿਹੰਗ ਸਿੰਘ ਜਥੇਬੰਦੀਆਂ 'ਚ ਵੀ ਕਈਆਂ 'ਚ ਆਪਸੀ ਭੇਦਭਾਵ ਹੈਗੇ ਨੇ, ਤੇ ਬੜੀ ਸਿੱਧੀ ਜਿਹੀ ਗੱਲ ਹੈ ਕਿ ਜਿਹੜੇ ਸਾਡੇ ਪੋਲੀਟੀਕਲ ਲੋਕ ਨੇ, ਜਿਹੜੀ ਸਾਡੀ ਪੋਲੀਟੀਕਲ ਸਟਰੀਮ ਜਿਹੜੀ ਹੈਗੀ, ਇਹਨਾਂ 'ਚ ਤੇ ਹੋਣਾ ਹੀ ਹੋਣਾ, ਇਹਦੇ ਵਿੱਚ ਤੇ ਹੁੰਦਾ ਇੱਕ ਦੀ ਕੁਰਸੀ ਸੁੱਟੋ ਦੂਜਾ ਆਪ ਬਹੋ। ਇਹ ਸਾਰਿਆਂ ਨੂੰ ਇੱਕ ਇੱਕ ਜਿਹੜਾ ਸੂਤ ਦੇ ਵਿੱਚ ਪਰੋਣਾ ਇਹ ਸਮੇਂ ਦੀ ਮੁੱਖ ਲੋੜ ਆ। ਮੈਂ ਤੁਹਾਡੇ ਪਲੇਟਫਾਰਮ ਤੋਂ ਖੁੱਲ੍ਹੇ ਤੌਰ 'ਤੇ ਕਹਿਣਾ ਚਾਹੁੰਦਾ ਵੀ ਮਹਾਰਾਜ ਕਿਰਪਾ ਕਰੇ ਤੁਸੀਂ ਕਰ ਜੋ, ਇਹ ਕਿਸੇ ਦੇ ਐਫਰਟ ਦੀ ਲੋੜ ਨਹੀਂ ਇਹਨਾਂ ਨੂੰ। ਹਰ ਇੱਕ ਜਿਹੜਾ ਵੀ ਕੋਈ ਇਸ ਵੇਲੇ ਜਿਹੜੀ ਜਥੇਬੰਦੀ ਨੂੰ ਜਿੱਥੇ ਕੋਈ ਲੀਡ ਕਰ ਰਿਹਾ, ਉਹ ਧਾਰਮਿਕ ਤੌਰ 'ਤੇ ਕਰ ਰਿਹਾ, ਉਹ ਪੋਲੀਟੀਕਲੀ ਕਰ ਰਿਹਾ, ਸਟੂਡੈਂਟ ਨੂੰ ਕਰ ਰਿਹਾ, ਆਪਣੇ ਆਪ ਦੇ ਤੌਰ ਦੇ ਉੱਤੇ ਹੀ ਜਿਹੜਾ ਵਾ ਇਹਨਾਂ ਨੂੰ ਇਸ ਬੰਨੇ ਆ ਜਾਣਾ ਚਾਹੀਦਾ। ਨਹੀਂ ਤੇ ਸਾਡੀ ਖੱਜਲ ਖੁਆਰੀ ਪਿਛਲੇ ਲੰਬੇ ਸਮੇਂ ਤੋਂ ਹੁੰਦੀ ਰਹੀ ਆ ਤੇ ਲੰਬੇ ਸਮੇਂ ਤੱਕ ਹੁੰਦੀ ਰਹੇਗੀ। ਅੱਜ ਕਿਸੇ ਪਾਰਟੀ ਦਾ ਕੋਈ ਮੁਖੀ ਬਦਲਣ ਦੇ ਨਾਲ, ਕੋਈ ਨਵਾਂ ਬੰਦਾ ਲਿਆਉਣ ਦੇ ਨਾਲ, ਕੋਈ ਨਵਾਂ ਗਰੁੱਪ ਲਿਆਉਣ ਦੇ ਨਾਲ, ਉਹ ਕਿਸੇ ਵੀ ਫੀਲਡ ਦੇ ਵਿੱਚ ਹੈਗਾ, ਕੋਈ ਕੌਮ ਦਾ ਬਹੁਤ ਵੱਡਾ ਸੁਧਾਰ ਹੋਣ ਵਾਲਾ ਨਹੀਂ ਆ। ਜਿੰਨਾ ਚਿਰ ਤੱਕ ਅਸੀਂ ਆਪਣੀਆਂ ਪਰੰਪਰਾਵਾਂ ਨੂੰ, ਸਿਧਾਂਤ ਨੂੰ ਤੇ Gurbani ਆਸ਼ੇ ਦੇ ਨਾਲ ਜੁੜ ਕੇ ਉਹਨਾਂ ਜਿਹੜੀਆਂ ਨੂੰ ਪੁਨਰ ਸੁਰਜੀਤ ਨਹੀਂ ਕਰਦੇ ਉਹਨਾਂ ਪਰੰਪਰਾਵਾਂ ਨੂੰ, ਜਿਹੜੀ ਕਿ ਕਿਸੇ ਲੋਅ ਲਾਲਚ ਤੋਂ ਬਿਨਾਂ ਜਦੋਂ ਜਿਹੜਾ ਸੀਗੇ ਸਾਡੀ ਕੌਮ ਵਿਚਰਦੀ ਸੀ ਤੇ ਕੌਮ ਨੂੰ ਲੀਡ ਦਿੰਦੀ ਸੀਗੀ। ਜਿੰਨਾ ਚਿਰ ਅਸੀਂ ਉੱਥੋਂ ਤੱਕ ਨਹੀਂ ਜਾਂਦੇ, ਓਨਾ ਚਿਰ ਸਾਡੀ ਕੌਮ ਦਾ ਕੋਈ ਜਿਹੜਾ ਭਲਾ ਹੋਣ ਵਾਲਾ ਨਹੀਂ ਹੈਗਾ। ਜਿੰਨਾ ਚਿਰ ਅਸੀਂ ਲਾਲਚ ਵਸ ਬੱਝੇ ਰਵਾਂਗੇ ਆਪਣੀਆਂ ਕੁਰਸੀਆਂ ਦੇ ਲਈ, ਆਪਣੇ ਜਾਤੀ ਮੁਫਾਦਾਂ ਦੇ ਲਈ, ਆਪਣੇ ਨਿੱਜ ਦੇ ਲਈ, ਆਪਣੇ ਪਰਿਵਾਰ ਦੇ ਲਈ, ਤੇ ਖੱਜਲ ਖੁਆਰੀ ਸਾਡੀ ਜਿਹੜੀ ਹੈ ਇਹ ਕੌਮ ਦੀ ਹੁੰਦੀ ਰਹਿਣੀ। ਬਾਕੀ ਦਸਵੇਂ ਪਾਤਸ਼ਾਹ ਦੀ ਸਾਜੀ ਕੌਮ ਹੈ, ਗੁਰੂ ਮਹਾਰਾਜ ਕਿਰਪਾ ਕਰੇ, ਕਦੀ ਉਹ ਇੱਕ ਦਿਨ ਆਏਗਾ। ਹਰ ਚੀਜ਼ ਦਾ ਇੱਕ ਪੀਕ ਆਉਂਦਾ, ਪੀਕ ਤੋਂ ਆ ਕੇ ਚੀਜ਼ ਜਿਹੜੀ ਆ ਉਹ ਥੱਲੇ ਆਉਂਦੀ ਆ। ਉਹ ਪਿੱਛੇ ਕਰੋਨਾ ਆਇਆ, ਉਹ ਵੀ ਉੱਪਰ ਜਾ ਕੇ ਡਿੱਗਿਆ, ਹੁਣ ਹੜ੍ਹ ਆਏ, ਕਿੱਥੋਂ ਤੱਕ ਜਾ ਕੇ ਹੁਣ ਫਿਰ ਸੁਰਜੀਤੀ ਹੋਣੀ ਸ਼ੁਰੂ ਹੋ ਗਈ ਨੀ। ਇਸ ਕਰਕੇ ਜਿਹੜਾ ਉਹ ਸਮਾਂ ਜ਼ਰੂਰ ਆਏਗਾ, ਪਰ ਇਹ ਆ ਵੀ ਜਿਹੜੇ ਸਾਡੇ ਇਸ ਵੇਲੇ ਲੀਡਿੰਗ ਪਰਸਨ ਜਿੰਨੇ ਵੀ ਹੈਗੇ, ਜਿੰਨੀਆਂ ਵੀ ਸੰਸਥਾਵਾਂ ਜਿੱਥੇ ਕਿਤੇ ਹੈਗੇ, ਉਹਨਾਂ ਨੂੰ ਇਹ ਗੱਲ ਸਮਝਣੀ ਚਾਹੀਦੀ, ਕਿਸੇ ਬੰਦੇ ਕੋਲ ਸੇਧ ਨਾ ਲੈਣ, ਕਿਸੇ ਕੋ ਕਿਸੇ ਵੱਲ ਨਾ ਜਾਣ, ਗੁਰੂ ਗ੍ਰੰਥ ਸਾਹਿਬ ਮਹਾਰਾਜ ਕੋਲ ਜਿਹੜੀ ਉਹ ਸੇਧ ਲੈ ਕੇ ਜਿਹੜਾ ਆ ਉਹ ਜੋ ਸਾਡਾ ਸਿਧਾਂਤ ਉੱਤੋਂ ਲੈ ਚੜ੍ਹ ਕੇ ਉੱਤੇ ਲੈ ਕੇ ਕੰਮ ਕਰ ਲੈਣ। ਪਰ ਮੰਦਭਾਗੀ ਗੱਲ ਇਹ ਆ ਵੀ ਕੋਈ ਕਰਨ ਲਈ ਕੋਈ ਤਿਆਰ ਨਹੀਂ ਹੈਗਾ, ਮੰਨਣ ਲਈ ਕੋਈ ਤਿਆਰ ਨਹੀਂ ਹੈਗਾ।
ਤਾਂ ਬਿਲਕੁਲ ਬਹੁਤ ਵਧੀਆ ਗੱਲ ਜਿਹੜੀ ਉਹ ਸੇਖੋਂ ਸਾਹਿਬ ਨੇ ਕਹੀ ਹੈ ਕਿ ਇਸ ਸਮੇਂ ਲੋੜ ਹੈਗੀ ਹੈ ਬਹੁਤ ਕੰਮ ਕਰਨ ਦੀ, ਤਾਂ ਕਿਉਂ ਨਾ ਜਿੰਨੀਆਂ ਵੀ ਅਸੀਂ NGO ਫੈਡਰੇਸ਼ਨਾਂ ਨੇ, ਸਿੱਖ ਸੰਪਰਦਾਵਾਂ ਨੇ, ਇੱਕ ਪਲੇਟਫਾਰਮ ਤੇ ਆਣ ਕੇ ਇੱਕ ਬਲੂ ਪ੍ਰਿੰਟ ਬਣਾਇਆ ਜਾਵੇ, ਕਿਉਂਕਿ ਇਸ ਸਮੇਂ ਬਹੁਤ ਲੋੜ ਹੈ ਸਹੀ ਦਿਸ਼ਾ ਵੱਲ ਪੰਜਾਬ ਨੂੰ ਲੈ ਕੇ ਜਾਣ ਦੀ ਬਹੁਤ ਲੋੜ ਹੈ। ਖਾਸ ਤੌਰ ਤੇ ਸਿੱਖ ਧਰਮ ਦੀ ਗੱਲ ਕੀਤੀ ਜਾਵੇ ਤਾਂ ਲੋਕ ਵੀ ਕਹਿ ਰਹੇ ਆ ਕਿ ਹੁਣ ਸਥਿਤੀ ਡਾਵਾਂਡੋਲ ਹੋ ਚੁੱਕੀ ਹੈ, ਪਰ ਉਹਨਾਂ ਲੋਕਾਂ ਨੂੰ ਦੱਸਣ ਦੀ ਲੋੜ ਹੈ ਇਸ ਸਮੇਂ ਇਕਜੁੱਟ ਹੋ ਕੇ ਕਿ ਇਹ ਦਸਵੇਂ ਪਾਤਸ਼ਾਹ ਦੀ ਸਾਜੀ ਹੋਈ ਕੌਮ ਹੈ। ਸੋ ਇਹ ਡਾਵਾਂਡੋਲ ਨਹੀਂ ਹੁੰਦੀ, ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰਹਿੰਦੀ ਹੈ। ਸੋ ਇੱਕ ਪਲੇਟਫਾਰਮ ਤੇ ਇਕੱਠੇ ਹੋ ਕੇ ਤੁਸੀਂ ਕੰਮ ਕਰੋਗੇ ਤਾਂ ਕੌਮ ਸਦਾ ਲਈ ਚੜ੍ਹਦੀ ਕਲਾ ਦੇ ਵਿੱਚ ਰਹੀ ਹੈ। ਇਹਦਾ ਪ੍ਰਤੀਕ ਪਹਿਲਾਂ ਵੀ ਸੀ ਤੇ ਹੁਣ ਵੀ ਹੈਗਾ। ਕੈਮਰਾਮੈਨ ਮੋਨੂ ਦੇ ਨਾਲ ਜਸਪਾਲ ਸਿੰਘ ਸੰਧੂ, ਜਗਬਾਣੀ ਸਟੂਡੀਓ।